ਕਹਿੰਦੇ ਨੇ ਵੀ ਚੋਰ ਦੀ ਦਾੜੀ ਦੇ ਵਿੱਚ ਤਿਨਕਾ। ਜਦੋਂ ਕੀ ਕਹਿੰਦੇ ਲੋਕਾਂ ਦੇ ਵਿੱਚ ਤੁਸੀਂ ਜਾਣਾ ਨਹੀਂ, ਲੋਕਾਂ ਦੀ ਗੱਲ ਨਹੀਂ ਕਰਨੀ, ਲੋਕਾਂ ਦੀ ਆਵਾਜ਼ ਨਹੀਂ ਚੱਕਣੀ, ਲੋਕਾਂ ਦੇ ਦੁੱਖ ਸੁੱਖ 'ਚ ਨਹੀਂ ਖੜਨਾ, ਤਾਂ ਫਿਰ ਉਹਨਾਂ ਨੂੰ ਆਪਣਾ ਡਰ ਸਤਾ ਰਿਹਾ ਸੀ, ਇਸ ਕਰਕੇ ਪਾਰਟੀ ਛੱਡਤੀ, ਕਿਉਂਕਿ ਉਹ ਚੱਲੇ ਹੋਏ ਕਾਰਤੂਸ ਨੇ, ਉਹਨਾਂ ਪੱਲੇ ਕੁਝ ਨਹੀਂ ਹੈ। ਨਾਲੇ ਜਿਹੜਾ ਬੰਦਾ ਲੋਕਾਂ ਦੇ ਵਿੱਚ ਵਿਚਰਦਾ ਨਹੀਂ ਹੈਗਾ, ਗਰਾਊਂਡ ਲੈਵਲ ਤੇ ਕੰਮ ਨਹੀਂ ਕਰਦਾ, ਭਾਜਪਾ ਨੂੰ ਐਸੇ ਵਰਕਰਾਂ ਦੀ ਲੋੜ ਵੀ ਨਹੀਂ ਹੈਗੀ। ਤੇ ਵੱਡੇ ਵੱਡੇ ਲੀਡਰ ਵੀ ਭਾਜਪਾ ਦੇ ਵਿੱਚ ਆ ਵੀ ਰਹੇ ਆ, ਆਉਣ ਨੂੰ ਤਿਆਰ ਵੀ ਨੇ, Line ਲੱਗੀ ਪਈ ਆ ਲੀਡਰਾਂ ਦੀ ਤਾਂ ਭਾਜਪਾ ਦੇ ਵਿੱਚ ਆਉਣ ਵਾਸਤੇ।
On air ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਬੀਤੇ ਦਿਨ ਭਾਰਤੀ ਜਨਤਾ ਪਾਰਟੀ ਦੇ ਸੂਬੇ ਦੇ ਮੀਤ ਪ੍ਰਧਾਨ ਅਰਵਿੰਦ ਖੰਨਾ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਪਣੇ ਸਮਰਥਕਾਂ ਸਮੇਤ ਸ਼ਾਮਲ ਹੋਏ ਹਨ। ਇਸ ਸੰਬੰਧੀ ਗੱਲਬਾਤ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਵਿੱਕੀ ਰਾਏ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਰਵਿੰਦ ਖੰਨਾ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ ਨੇ BJP ਛੱਡ ਕੇ ਸਮਰਥਕਾਂ ਸਮੇਤ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਤੁਹਾਡੀ ਸਾਰੀ ਟੀਮ ਦਾ ਧੰਨਵਾਦ। ਜਾਂ ਹੁਣ ਜਿਹੜੀ ਆਪਾਂ ਅਰਵਿੰਦ ਖੰਨਾ ਜੀ ਦੀ ਗੱਲ ਕਰ ਰਹੇ ਹਾਂ, ਅਰਵਿੰਦ ਖੰਨਾ ਜੀ ਦਾ ਅਕਾਲੀ ਦਲ 'ਚ ਜਾਣਾ ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਉਹ ਪਹਿਲਾਂ ਵੀ ਪਾਰਟੀ ਛੱਡ ਕੇ ਭਾਜਪਾ 'ਚ ਆਏ ਸੀਗੇ ਤੇ ਹੁਣ ਜੇ ਭਾਜਪਾ ਛੱਡ ਕੇ ਅਕਾਲੀ ਦਲ 'ਚ ਗਏ ਹੈ, ਤਾਂ ਕਰਕੇ ਇਸ ਕੋਲ ਇਸ ਗੱਲ ਨੂੰ ਕੋਈ ਜ਼ਿਆਦਾ ਸੀਰੀਅਸ ਲੈਣ ਦੀ ਲੋੜ ਨਹੀਂ ਹੈ, ਕਿਉਂਕਿ ਉਹ ਚੱਲੇ ਹੋਏ ਕਾਰਤੂਸ ਨੇ, ਉਹਨਾਂ ਪੱਲੇ ਕੁਝ ਨਹੀਂ ਹੈ। ਨਾਲੇ ਜਿਹੜਾ ਬੰਦਾ ਲੋਕਾਂ ਦੇ ਵਿੱਚ ਵਿਚਰਦਾ ਨਹੀਂ ਹੈਗਾ, ਗਰਾਊਂਡ ਲੈਵਲ ਤੇ ਕੰਮ ਨਹੀਂ ਕਰਦਾ, ਭਾਜਪਾ ਨੂੰ ਐਸੇ ਵਰਕਰਾਂ ਦੀ ਲੋੜ ਵੀ ਨਹੀਂ ਹੈਗੀ। ਇਸ ਕਰਕੇ ਉਹ ਲੋਕਾਂ ਦੇ ਵਿੱਚ ਜਾਂਦੇ ਨਹੀਂ ਸੀ, ਲੋਕਾਂ ਦੇ ਕੰਮ ਨਹੀਂ ਕਰਦੇ ਸੀ, ਲੋਕਾਂ ਦੀ ਆਵਾਜ਼ ਨਹੀਂ ਚੱਕਦੇ ਸੀਗੇ, ਤਾਂ ਕਰਕੇ ਉਹਨਾਂ ਨੂੰ ਆਪਣਾ ਡਰ ਖਾ ਰਿਹਾ ਸੀਗਾ ਵੀ ਜਿਵੇਂ ਹੁਣ ਦੋ ਹਜ਼ਾਰ ਸਤਾਈ ਦੀਆਂ ਅਗਲੀਆਂ ਇਲੈਕਸ਼ਨ ਆ ਰਹੇ ਦੋ ਹਜ਼ਾਰ ਸਤਾਈ ਦੇ ਵਿੱਚ, ਉਹਨਾਂ ਨੂੰ ਡਰ ਸੀਗਾ ਕਿ ਭਾਈ ਮੈਨੂੰ ਹੋ ਸਕਦਾ ਟਿਕਟ ਨਾ ਦੇਣ। ਕਹਿੰਦੇ ਨੇ ਵੀ ਚੋਰ ਦੀ ਦਾੜੀ ਦੇ ਵਿੱਚ ਤਿਨਕਾ। ਜਦੋਂ ਕੀ ਕਹਿੰਦੇ ਲੋਕਾਂ ਦੇ ਵਿੱਚ ਤੁਸੀਂ ਜਾਣਾ ਨਹੀਂ, ਲੋਕਾਂ ਦੀ ਗੱਲ ਨਹੀਂ ਕਰਨੀ, ਲੋਕਾਂ ਦੀ ਆਵਾਜ਼ ਨਹੀਂ ਚੱਕਣੀ, ਲੋਕਾਂ ਦੇ ਦੁੱਖ ਸੁੱਖ 'ਚ ਨਹੀਂ ਖੜਨਾ, ਤਾਂ ਫਿਰ ਉਹਨਾਂ ਨੂੰ ਆਪਣਾ ਡਰ ਸਤਾ ਰਿਹਾ ਸੀ, ਇਸ ਕਰਕੇ ਪਾਰਟੀ ਛੱਡਤੀ। ਕਿਉਂਕਿ ਨਾਲੇ ਜਿਹੜੀ ਭਾਜਪਾ ਨੂੰ ਜ਼ਰੂਰਤ ਹੈ ਨਾ ਜੀ, ਭਾਜਪਾ ਨੂੰ ਤਾਂ ਐਸੇ ਵਰਕਰਾਂ ਦੀ ਜ਼ਰੂਰਤ ਹੈ ਜਿਹੜਾ ਗਰਾਊਂਡ ਲੈਵਲ ਤੇ ਜਾ ਕੇ ਕੰਮ ਕਰੇ, ਲੋਕਾਂ ਦੇ ਵਿੱਚ ਵਿਚਰੇ, ਲੋਕਾਂ ਦੇ ਦੁੱਖ ਸੁੱਖ 'ਚ ਖੜੇ, ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰੇ, ਨਾ ਕਿ ਐਸੇ ਬੰਦਿਆਂ ਦੀ ਲੋੜ ਹੈ ਜਿਹੜੇ ਕੀ ਕਹਿੰਦੇ ਸਿਆਸਤ ਨੂੰ ਆਪਣੇ ਮਹਿਲ ਦੇ ਵਿੱਚ ਬੈਠ ਕੇ ਚਲਾਉਣਾ ਚਾਹੁੰਦੇ ਆ। ਇਸ ਕਰਕੇ ਅਰਵਿੰਦ ਖੰਨੇ ਜੀ ਚੱਲੇ ਹੋਏ ਕਾਰਤੂਸ ਨੇ, ਭਾਜਪਾ ਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਭਾਜਪਾ ਦੇ ਵਿੱਚ ਤਾਂ ਆਪਣੇ ਆਪ ਹੀ ਧਨੰਤਰ ਤੋਂ ਧਨੰਤਰ ਬੰਦੇ ਆਪਣੇ ਆਪ ਆਉਣ ਨੂੰ ਤਿਆਰ ਨੇ, ਤੇ ਇਸ ਕਰਕੇ ਭਾਜਪਾ ਸਾਰੇ ਗੰਦ ਨੂੰ ਲੈ ਵੀ ਨਹੀਂ ਰਹੀ। ਤੇ ਇਹ ਤਾਂ ਚੁਣ ਚੁਣ ਕੇ ਜਿਵੇਂ ਮੋਤੀ ਚੁਣਦੇ ਨੇ, ਮੋਤੀ ਚੁਣ ਚੁਣ ਕੇ ਭਾਜਪਾ ਨੇ ਲੈਣੇ ਆ। ਇਸੇ ਬਿਹਾਫ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਭਾਜਪਾ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਬਣਾਊਗੀ।
ਇਹ ਤਾਂ ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਵੀ ਦਾਅਵਾ ਕਰ ਰਹੇ ਸੀ ਕਿ ਭਾਜਪਾ ਦੀ ਸਰਕਾਰ Punjab 'ਚ ਆ ਰਹੀ ਹੈ।
ਦੇਖੋ, ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਪੰਜ ਸਾਲ ਦਾ ਫਰਕ ਹੈ। ਦੋ ਹਜ਼ਾਰ ਬਾਈ ਦੇ ਵਿੱਚ ਪਹਿਲੀ ਵਾਰ ਭਾਜਪਾ ਨੇ ਇਲੈਕਸ਼ਨ ਲੜਿਆ ਸੀਗਾ ਦੋ ਹਜ਼ਾਰ ਵਿਧਾਨ ਸਭਾ ਇਲੈਕਸ਼ਨ, ਪਹਿਲੀ ਵਾਰ ਇਲੈਕਸ਼ਨ ਲੜਿਆ ਸੀਗਾ।
ਬਾਈ ਦੇ ਵਿੱਚ Punjab ਵਿਧਾਨ ਸਭਾ ਦੇ।
ਉਹ ਤੋਂ ਤੋਂ ਲੈ ਕੇ ਨਾਲੇ ਤੁਸੀਂ ਦੇਖਿਆ ਹੋਊਗਾ ਉਸ ਟਾਈਮ ਕਿੰਨਾ ਹਲੇ ਕਿਸਾਨੀ ਅੰਦੋਲਨ ਦਾ ਮੁੱਦਾ ਸੀਗਾ, ਤੇ ਜਿਹੜਾ Punjab ਸਟੇਟ ਹੈਗੀ ਹੈ, ਇਹ ਸਾਡੀ ਨੱਬੇ ਅੱਸੀ ਤੋਂ ਅੱਸੀ ਪਰਸੈਂਟ ਦੇ ਕਰੀਬ ਜਾਂ ਨੱਬੇ ਪਰਸੈਂਟ ਐਗਰੀਕਲਚਰ ਸਟੇਟ ਹੈ, ਠੀਕ ਹੈ ਜੀ। ਤੇ ਉਹਦੇ ਤੋਂ ਬਾਅਦ ਉਹ ਜਿਹੜਾ ਕਿਸਾਨੀ ਅੰਦੋਲਨ ਸੀਗਾ, ਉਸ ਦਾ ਪ੍ਰਭਾਵ ਭਾਜਪਾ ਨੂੰ ਦੇਖਣਾ ਪਿਆ। ਪਰ ਉਦੋਂ ਤੋਂ ਲੈ ਕੇ ਹੁਣ ਤੱਕ ਜੇ ਦੇਖਿਆ ਜਾਵੇ, ਭਾਜਪਾ ਦਾ ਜਿਹੜਾ ਗ੍ਰਾਫ ਹੈ ਕਾਫੀ ਅਪ ਹੋ ਚੁੱਕਿਆ ਹੈ ਲੋਕਾਂ ਦੇ ਸਹਿਯੋਗ ਨਾਲ, ਕਿਉਂਕਿ ਲੋਕ ਹੁਣ ਅੰਦਰੋਂ ਗਤੀ ਭਾਜਪਾ ਦੇ ਨਾਲ ਜੁੜ ਰਹੇ ਹੈ ਤੇ ਵੱਡੇ ਵੱਡੇ ਲੀਡਰ ਵੀ ਭਾਜਪਾ ਦੇ ਵਿੱਚ ਆ ਵੀ ਰਹੇ ਆ, ਆਉਣ ਨੂੰ ਤਿਆਰ ਵੀ ਨੇ। Line ਲੱਗੀ ਪਈ ਹੈ ਲੀਡਰਾਂ ਦੀ ਤਾਂ ਭਾਜਪਾ ਦੇ ਵਿੱਚ ਆਉਣ ਵਾਸਤੇ।
ਫਿਰ ਅਗਲੀ ਕਤਾਰ 'ਚ ਕੌਣ ਹੈ?
ਅਗਲੀ ਕਤਾਰ ਦੇ ਵਿੱਚ ਤੁਹਾਨੂੰ ਆਪੇ ਆਉਣ ਵਾਲੇ ਸਮੇਂ 'ਚ ਪਤਾ ਲੱਗ ਜੂਗਾ ਕਿ ਮਤਲਬ ਕਿੰਨੀ ਲੰਬੀ ਕਤਾਰ ਹੈ ਤੇ ਕਿਹੜੇ ਕਿਹੜੇ ਮਤਲਬ ਬੰਦੇ ਮਤਲਬ ਭਾਜਪਾ ਦੇ ਵਿੱਚ ਸ਼ਾਮਲ ਹੋ ਰਹੇ ਨੇ। ਇਹਦੇ ਵਿੱਚ ਜੇ ਮੈਂ ਹੁਣ ਕਿਸੇ ਦਾ ਨਾਮ ਲਊਂਗਾ, ਫਿਰ ਥੋੜਾ ਜਿਹਾ ਬੰਦਾ ਗਲਤ ਗੱਲ ਲੱਗਦੀ ਹੈ। ਇਸ ਕਰਕੇ ਇਹ ਸਾਡੇ ਵੱਡੇ ਜਿਹੜੇ ਲੀਡਰ ਨੇ, ਇਹ ਕੰਮ ਉਹਨਾਂ ਦਾ ਏ, ਮੇਰਾ ਕੰਮ ਨਹੀਂ ਹੈਗਾ। ਮੇਰਾ ਤਾਂ ਕੰਮ ਲੋਕਾਂ ਦੇ ਵਿੱਚ ਵਿਚਰਨਾ ਏ ਤੇ ਲੋਕਾਂ ਦੇ ਦੁੱਖ ਸੁੱਖ ਨੂੰ ਸੁਣਨਾ ਏ।
ਇਹ ਸਨ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਵਿੱਕੀ ਰਾਏ, ਜਿਨ੍ਹਾਂ ਦਾ ਕਹਿਣਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ Punjab ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ। ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।